ਦਵਾਨਾ ਆਇਆ।
ਲੱਗ ਗਿਆ ਨਾ।
ਨਾਨਾ ਆਇਆ ਜੀ, ਹੁਣ ਨਾਨਾ ਆਇਆ, ਤੂੰ ਹੈ ਦਵਾਨਾ ਆਇਆ।
ਨਾਨਾ ਆਇਆ।
ਹਾਂ ਆਇਆ, ਬੋਲੋ ਨੀ ਤਾਂ।
ਦਵਾਨਾ ਆਇਆ।
ਦਵਾਨਾ, ਦਵਾਨਾ ਆਇਆ ਜੀ, ਦਵਾਨਾ ਆਇਆ।
ਨਾਨਾ ਆਇਆ ਜੀ, ਦਵਾਨਾ
ਪੀੜੀ ਫੜ ਕੇ ਲਿਆ। ਆਇਆ ਜੀ, ਦਵਾਨਾ ਆਇਆ।
ਆਇਆ।
ਬੋਲਦਾ ਨਾ ਤੂੰ।
ਜ਼ਮਾਨਾ ਕਿ ਨਾਨਾ?
ਆਹੋ।
ਨਾਨੀ ਕਿੱਥੇ ਆ?
ਗੁੱਡੀ ਕੀ ਪਤਾ ਗੁੱਡੀਏ, ਗੁੱਡੀ ਕਿੱਥੇ ਗਈ? ਗੁੱਡੀ ਦੇਖਦੀ ਨਹੀਂ ਗੁੱਡੀ। ਹਾਂ, ਰਾਜੀ ਤੇ ਗਏ।
ਰਾਜੀ।
ਮੁੰਡੇ ਦੀ ਮਾਂ ਆ, ਨਾਨਾ ਇਹ ਨਾ, ਇਹ ਮੁੰਡੇ ਦੀ ਮਾਂ ਵਿਆਹ ਵਾਲੇ ਦੀ।
ਪਾਣੀ ਪੂਣੀ ਲਿਆਓ, ਮੈਂ ਫਿਰ ਤੁਰ ਕੇ ਹੀ ਆਇਆ।
ਆ ਮੁੰਡੇ ਦਾ ਨਾਨਾ ਵਿਆਹ ਵਾਲੇ ਦਾ।
ਮੇਰੀ ਬਾਂਹ ਟੁੱਟੀ, ਮੈਂ ਕਿਸ ਤਰ੍ਹਾਂ ਲਿਆਣ ਕੇ ਆਵਾਂ?
ਕੋਈ ਨੀ। ਠੀਕ ਹੈ, ਤੈਨੂੰ ਮੈਂ ਆਖਿਆ ਪੰਗਾ, ਤੈਨੂੰ ਮੈਂ ਗੁੱਡੀ ਕੇ ਆਖਿਆ ਸੀ ਤੂੰ ਮਾੜੀ ਸਰੀਰ ਦੀ, ਪੰਗਾ ਨਾ ਲਿਆ ਕਰ। ਤੂੰ ਪੰਗੇ ਬੜਾ ਲੈਂਦੀ। ਪਹਿਲਾਂ ਤੈਨੂੰ ਮੈਂ ਪੱਕੀਆਂ ਕਰਦਾ ਰਿਹਾ ਹਨਾ, ਤੂੰ ਪੱਕੀ ਤੇ ਰਿਹਾ ਹੀ ਨਹੀਂ।
ਫੇਰ ਵੀ ਨੱਚਣ ਡਏ ਵੀ ਭੁੱਲਣ ਡਏ।
ਆਹੋ, ਤੈਨੂੰ ਪਤਾ ਹੈਗਾ ਸੀ ਆਪਦੀਆਂ ਭਰਜਾਈਆਂ ਦਾ ਸਾਰਿਆਂ ਦਾ, ਮੈਂ ਤੇ ਆਪ ਟਾਈਮ ਪਾਸ ਕਰਦਾ ਫਿਰਦਾ। ਨਾਨਾ ਆਇਆ ਜੀ, ਦਵਾਨਾ ਆਇਆ।
ਨਾਨਾ ਆਇਆ।
ਨਾਨਾ ਨਵਾਨਾ ਆਇਆ ਜੀ, ਨਵਾਨਾ ਆਇਆ ਆਇਆ। ਭੁੱਲੀ ਜਾਂਦਾ ਸੀ ਤੂੰ। ਪੀੜੀ ਨੀ ਲਿਆਈ, ਪੀੜੀ ਵਾਲੀ ਕਿੱਥੇ ਗਈ ਆ?
ਆਉਂਦੀ ਆ।
ਮੰਜਾ ਮੁੰਜਾ ਪੁੱਤ ਚਾਹੀਦਾ ਜਦੋਂ ਆਈ।
ਕੌਣ?
ਸਾਰਾ ਕੁਛ।
ਫੱਟੀ ਤੇ ਮੈਂ ਲੈ ਆਈ, ਪੀੜੀ ਆਂਦੀ।
ਬੈਨ ਤੇ ਮੰਜਾ ਨੀ ਡਾ ਕੇ ਦਿੱਤਾ, ਘੁੱਟ ਤੇ ਪਾਣੀ ਨਹੀਂ ਪਿਆਇਆ।
ਤੇ ਪਾਣੀ ਕੀ ਲੋੜ ਆ?
ਤੈਨੂੰ ਕੀ ਤੁਹਾਨੂੰ ਪਤਾ ਗੁੱਡੀ ਮੇਰੀ ਮਤਬਲੀ ਜਾ ਰਿਹਾ।
ਗੁੱਡੀ ਤੇਰੀ ਮਤਲਬ ਵੀ ਯਾਰ ਤਾਂ ਹੈਗੀ ਆ, ਪਰ ਉਹ ਵੇਖਣਾ ਵਿਚਾਰੀ ਦੇ ਸੱਟ ਲੱਗੀ ਆ।
ਆਹ ਹਾਂ, ਸੱਟ ਲੱਗੀ, ਸੁਣਾ ਦੇ ਲੱਗੀ ਤੇ ਰੱਜਦੀ ਨੀ।
ਬਾਂਹ ਹੈਗੀ ਆ। ਲੈ ਪਾਣੀ ਦਿਓ।
ਆਹੋ,
ਆ
ਤੁਹਾਨੂੰ ਤੁਹਾਨੂੰ ਪਤਾ ਤੇ ਹੈਗਾ ਗੁੱਡੀ ਮੇਰੀ ਮਤਬਲੀ ਜਾ ਰਿਹਾ, ਕਿਤੇ ਇਹਨੂੰ ਭਾਇਆ ਨੀ, ਮੰਜਾ ਨੀ ਦਿੱਤਾ, ਆਹ ਪਾਣੀ ਸੁਣਾ ਦੇ ਗਈ।
ਆਹੋ। ਆ ਇਹਨੂੰ ਪਾਣੀ ਵੀ ਨੀ ਪੁੱਛਿਆ।
ਐਨੇ ਕੀ ਕਰਦੀ ਪੁੱਤ? ਹਾਂ ਗੁੱਡੀ ਕੇ ਪੁੱਤ, ਤੂੰ ਬੜਾ ਹੀ ਸੁਣਾ ਦੇ ਕੇ ਆਇਆ ਹਨਾ। ਤੈਨੂੰ ਪਤਾ ਸੀ ਮੇਰੀ ਕਿੱਡੀ ਕੁ ਘਰ ਚ ਪੁੱਗਦੀ ਹਨਾ।
ਉਹ ਫੜੀ ਮੜਾ ਮਾਈਕ ਲਾਉਣ ਦੇ ਮੈਂ ਪ੍ਰਗਟ ਦੀ ਮੰਮੀ ਦੇ।
ਭਰਾ ਤੇ ਠੇਕਾ ਦੇ ਦਿੰਦੇ ਆ, ਜਿਹੜੀਆਂ ਪਿੱਛੇ ਆਉਂਦੀਆਂ ਨਾ ਉਹ ਨੀ ਦੇਣ ਦਿੰਦੀਆਂ।
ਆਹੋ, ਨੀ ਦੇਣੀ।
ਆਹੋ, ਬਗਾਨੀਆਂ ਜੋ ਹੋਈਆਂ।
ਬਗਾਨੀਆਂ ਜੀ ਹੋਈਆਂ। ਆਹੋ।
ਆਹੋ, ਹੂੰ।
ਛੇਤੀ ਕਰ, ਕੀ ਲਿਆਇਆ ਵਾ? ਨਾਨਾ
ਬੱਚੇ ਤੇ ਰੋਈ ਜਾਂਦੇ।
ਹੈਂ?
ਗੁੱਡੀ ਬੜੇ ਸੁਣਾ ਦੇ ਕੇ
ਬਰਾਤੀ ਪਾ ਕੇ ਜਾਣਾ ਵਾ।
ਦਊਂਗਾ
ਚੁੱਪ ਕਰਨਾ।
ਤੇਰੀਆਂ ਮੈਂ ਮਨਜੀਤ ਕੌਰ ਨੂੰ ਘੱਲਿਆ ਸੀ, ਤੈਨੂੰ ਪਤਾ ਹੈਗਾ ਮਨਜੀਤ ਕੌਰ ਚੰਟ ਬੜੀ ਆ, ਪਤਾ ਨੀ ਕੁਛ ਲਿਆਈ ਲਈ ਕੀ ਖਰੀਦ ਕੇ।
ਹਾਂ ਹਾਂ
ਤੂੰ ਪਤਾ ਕਿਤੇ ਕਿਸੇ ਨੇ ਚਾਹ ਨੀ ਪੁੱਛਿਆ, ਪਾਣੀ ਨੀ।
ਹਾਂ, ਨਹੀਂ ਪਿਆਰੇ ਨੇ, ਤੂੰ ਵਿਖਾ ਦੇ ਸਹੀ ਕੱਪੜੇ।
ਦਲਵੀਰ ਪੁੱਤ, ਗੁੱਡੀ ਪੁੱਤ, ਤੂੰ ਮੈਨੂੰ ਮਾਫ ਕਰੀ, ਤੇਰੇ ਸਹੁਰੇ ਹੀ ਇਹੋ ਜਿਹੇ।
ਹਾਂ, ਆਹ ਪਾਣੀ ਪੀ ਲਾ। ਲਿਆਓ ਗਲਾਸ ਦਈਏ ਪਾਣੀ।
ਗੁੱਡੀ ਪੁੱਤ ਮਾਫ ਕਰੀ, ਉਹ ਜੀ ਬੜੇ ਚੰਟ, ਪਾਣੀ ਪੂਣੀ ਨੀ ਪਿਆਉਣ ਦਿੰਦੇ ਹਨਾ।
ਠੰਡਾ ਪੀਣਾ। ਅੱਛਾ, ਪਾਣੀ ਨਾ ਪੀਣਾ।
ਉਹ ਆਂਦੇ ਪਹਿਲਾਂ ਸੂਟ ਬੂਟ ਵਿਖਾ ਦੋ ਕਿ ਕੀ ਲਿਆਇਆ ਤੇ ਫਿਰ ਤੋਰਨ ਵਾਲੇ ਬਣਾਂਗੇ ਨਾਨੇ ਦੇ ਹਨਾ।
ਆਹੋ, ਫੇਰ ਤੋਰਨ ਵਾਲੇ, ਨਾਨੇ ਨੂੰ ਤੋਰਨ ਵਾਲੇ ਬਣੇ।
ਆ ਤੂੰ ਪਾਣੀ ਲੈ ਆ।
ਪਾਣੀ ਹੁਣ ਲੈਣ ਕੇ ਦਾ।
ਪਾਣੀ ਲੈ ਤੂੰ ਆਪ ਹੀ ਜਾ ਕੇ।
ਨਾਨਾ ਜ਼ਿਆਦਾ ਤੇ ਆਇਆ ਪਾਣੀ ਪਿਆ ਹੋਵੇ ਬਈ ਕਰ ਬੱਕ ਨਾਨਾ ਕਰ।
ਬੁੱਕ ਚੱਲ।
ਨਾਨੇ ਨੂੰ ਪਾਣੀ ਪਿਆਉਣਾ ਕਿ ਢਾਉਣਾ ਆ?
ਵੇਖ ਲਓ, ਇਹ ਵੀ ਇਹ ਵੀ ਆਂਦੇ ਨੇ ਕਿ ਠੰਡੇ ਪਾਣੀ ਨਾਲ ਨਹਾ ਕੇ ਤੇ ਨਾਨਾ ਮਰਨ ਵਾਲਾ ਬੁੱਢਾ।
ਆਹੋ, ਨਾਲੇ ਨੂੰ ਮਾਰਨਾ ਨੀ ਮੇਰੇ ਪਿਓ ਨੂੰ, ਮੇਰੇ ਪਿਓ ਨੂੰ ਮਾਰ।
ਹੈਂ? ਇਹ ਵੀ ਵੇਲਾ ਕੀ ਕਰਦੇ ਹਨਾ।
ਆਹੋ, ਆਂਦੇ ਪਿਓ ਛੇਤੀ ਰੜ ਜੇ।
ਹਾਂ ਆਹ ਪੁੱਤ, ਪਹਿਲਾਂ ਮੈਂ ਤੈਨੂੰ ਆਂਦਾ ਮੈਂ ਕਿਹਾ, ਜੀ ਚੰਟ ਵੜਿਆ ਤੇ ਆਪਦਾ ਐਨ ਮਾਨ ਨਾ ਰਹਿਣਾ ਹਨਾ।
ਆਹੋ ਆਹੋ
ਉਹ ਸਾਜੀ ਚੰਟੀ ਬੜੀ ਵਿਖਾਉਂਦੇ ਹਨਾ।
ਆਹੋ, ਚੰਗਾ।
ਚੱਲ ਮੈਂ ਲਿਆਇਆ ਨਿੱਕੇ ਮੋਟੇ ਕੱਪੜੇ ਜਾਂ ਮਨਜੀਤ ਕੌਰ ਗਈ ਸੀ, ਇੱਕ ਉਹ ਦੂਜੀ ਨੂੰ ਲੈ ਗਈ ਨਾਲ।
ਹਾਂ, ਕੀ ਤੁਹਾਨੂੰ ਨੇ ਮਾੜੇ ਕੀਤੇ ਹੋਣੇ ਆ ਤੇ ਉਹਨੇ ਕੀ।
ਹੋਰ ਉਹਨੇ ਕੀ ਕਰਨਾ? ਚੁੱਪ- ਤੂੰ ਚੁੱਪ ਕਰਕੇ ਰੱਖ ਲਈ, ਤੂੰ ਸੁਣਾ ਹੀ ਬੜੇ ਦੇ ਕੇ ਆਇਆ ਹਾਂ।
ਚੰਗਾ, ਅੱਛਾ,
ਇੰਨੇ ਸੁਣਾ ਨੀ ਪਿਓ ਮਾਮਾ ਪਿਓ ਨੂੰ ਦੇਈ ਦਿੰਦੇ।
ਚੱਲ ਨਾਨਾ ਮਖਾਵੀ ਲਿਆ।
ਚੰਗਾ, ਸੁਣਾ ਜਾਰੇ ਦੇ
ਆਹੋ
ਸਾਰਾ ਸਰੀਕਾ ਇਕੱਠਾ ਹੋਇਆ, ਹੁਣ ਚੰਗੀ ਤਰ੍ਹਾਂ ਮਖਾਵੀਂ ਸਵਾਦ।
ਆਹੋ।
ਜੇ ਮਾੜੇ ਲਿਆਏ,
ਇੱਧਰ
ਜੇ ਨਹੀਂ ਸੋਹਣੇ ਤੇ ਵਿੱਚੇ ਰਹਿਣ ਦੇ।
ਆ ਬਰਗਰ ਦੇ ਲੈ।
ਆ ਆ ਆਂਦੀ ਮੇਰੇ ਜੇਠ ਜੀ ਤੇ ਜ਼ਰੂਰ ਪਜਾਮਾ ਆਉਣਾ ਚਾਹੀਦਾ ਹੈ। ਭਾਜੀ ਲੱਖਾ ਸੋਹਣੀ ਤੂੰ ਆ ਲੱਖਾ ਸੋਹਣਾ, ਉਹ ਤੂੰ ਚੁੱਪ ਕਰਕੇ ਪਾ ਦੀ
ਭਾਈ ਲੱਖਾ ਉਹਦਾ ਪਜਾਮਾ ਆਉਂਦਾ।
ਨਾਲੇ ਗਰਮ ਆ, ਨਾਈਟ ਸੂਟ ਆ।
ਚੰਗਾ। ਆ ਨਾ ਆਂਦੀ ਨਾ ਪਾਉ ਰਾਤ ਨੂੰ, ਉਹਨਾਂ ਕਿ ਚੁੱਪ ਕਰਕੇ ਪਾ ਦੀ ਚੰਗਾ।
ਆਹ
ਇਹ ਤੇਰੀ ਵੱਡੀ ਭਰਜਾਈ ਲਿਆਈ।
ਆ ਅੱਛਾ ਅੱਛਾ।
ਹਾਂ ਹਾਂ ਆ ਤੇ ਉਹ ਫਿਰ ਤੂੰ ਆਖਿਆ ਭੈਣ ਜੀ ਮੇਰੀ ਨਾ ਪਿੱਛੇ ਰਵੇ, ਉਹ ਵੀ ਮੇਰੀ ਜਠਾਣੀ ਆ।
ਉਹ ਜਠਾਣੀ ਦਾ ਲਿਆਇਆ ਈ।
ਫਿਰ ਉਹਦੇ ਨਾਈਟ ਸੂਟ ਦੋਵੇਂ ਰਾਤ ਨੂੰ ਪਾ ਲਏ।
ਆ ਫਿਰ ਉਹਦੀ ਲੈ
ਲੱਗਦੀਆਂ ਮੈਨੂੰ ਕੱਚੀਆਂ ਕੁੱਚੀਆਂ ਇਕੱਠੀਆਂ ਕਰ ਲਿਆ।
ਭੈਣਾ ਬਸ ਕਰ ਜਾ।
ਆਹ
ਲਾਡੀ ਦਾ ਨਹੀਂ ਲਿਆ ਕੋਈ।
ਆ ਆ, ਨਹੀਂ ਇਹ ਆਂਦੀ ਸੀ ਵੀ
ਕਿਉਂ ਮਾਮੇ ਮਾਮੇ ਕਦੀ ਬਦਨਾਮੀ ਕਰਨੀ ਬਾਪੂ।
ਇਹ ਜੇਠ ਜਠਾਣੀਆਂ ਗਿਣ ਗਿਣ ਦੱਸ ਕੇ ਆਈ ਸੀ ਮੈਨੂੰ।
ਆਹੋ ਆਹੋ, ਹੁਣ ਬਿੱਲੇ ਦਾ ਵੀ ਲੈ ਆਣਾ ਕੋ।
ਮੈਂ ਫਿਰ ਆਪਣੇ ਨੌ ਪੁੱਤਾਂ ਨੂੰ ਉਤਰਾ ਹੀ ਦੱਸਣਾ ਸੀ। ਹਾਂ, ਆ ਉਹ ਬਿੱਲੇ ਦੇ ਪਾਪੇ ਦੀ ਲਿਆ।
ਦਲਜਿੰਦਰ ਦਾ ਪਾਪੇ ਦਾ ਰਹਿ ਗਿਆ।
ਕੀ ਕਰਦੀਆਂ ਤੁਸੀਂ ਤੇ ਮੈਨੂੰ ਨਾ ਪੁੱਤ ਪਾਣੀ ਤਾਂ ਨਹੀਂ ਪਿਆਰੀ ਕਮਲਿਆ ਬਣਾਇਆ। ਦਲਵੀਰੋ ਧੀ ਨੂੰ ਆਂਦਾ ਤੂੰ ਹੀ ਕਮਲੀ ਕਿੱਡੀ ਸਿਆਣੀ, ਪੁੱਛੀ ਜਾਂਦੇ ਦੱਸ।
ਦਲਜਿੰਦਰ ਦਾ ਪਾਪਾ ਰਹਿ ਗਿਆ।
ਤੁਸੀਂ ਉਹਨੇ ਮੈਨੂੰ ਅੱਗੇ ਲਿਸਟ ਬਣਾ ਕੇ ਦਿੱਤੀ। ਆ ਸਰਵਨ ਸੁਣ ਦੇ ਦੀ ਚੰਗਾ, ਉਹ ਪਾ ਕੇ ਤੇ ਬਹਿ ਜਾ ਕਰੂ ਚੰਗਾ।
ਇਹ ਸਰਵੰਟ ਆਈ ਟੁੱਟੀ।
ਅੱਛਾ। ਆ ਹਾਂ, ਸਰੀਕੇ ਭਾਈ ਜਰੇ ਦੀ।
ਅੱਛਾ, ਇਸ ਤਰੀਕੇ ਭਾਈਚਾਰੇ ਦੇ ਜਿਹੜੇ ਨੌ ਵੇਲੇ ਆਈਆਂ ਨਾ।
ਹਾਂ, ਤੇ ਆ ਤੇ ਆ ਸਰਵਨ ਨਹੀਂ ਆ ਸਰਵਨ ਸੁਣ ਕਰ ਤੂੰ ਪਤਾ ਕਿਵੇਂ ਉਹਦੀ ਚੈੱਕ।
ਆਹ ਸਰਵਨ ਦੀ ਵਹੁਟੀ ਨੂੰ ਦੇ ਦੇਣੀ।
ਅੱਛਾ ਅੱਛਾ ਅੱਛਾ, ਇਹ ਦਰਾ ਡੇਰ ਦਰਾਣੀ ਦੇ ਆ ਤੇ ਜੇਠ ਜਠਾਣੀ ਦੇ।
ਹਾਂ ਹਨਾ। ਹਾਂ, ਤੇਰੇ ਦਰਾਣੀ ਜੇ। ਹਾਂ, ਉਹ ਤੇ ਜੇ ਕੋਈ ਗੱਲ ਕਰਨੀ ਨਾ ਪਿੱਛੇ ਕਰਕੇ ਸੁਣ ਲਈ ਬੋਲੀ ਤੇ ਹੁੰਦਾ।
ਅੱਛਾ, ਚੰਗਾ।
ਹੁਣ ਭੂਆ ਰਹਿ ਗਈ, ਉਹ ਨਾਰਾਜ਼ ਹੋ ਜਾਏ।
ਹਾਂ,
ਚੰਗਾ ਜਿਹਾ ਕੱਢੀ ਭੂਆ ਵਾਸਤੇ।
ਅੱਛਾ।
ਨਹੀਂ ਮਾੜੇ ਪਾਉਂਦੀ ਮੈਂ ਵਾਪਸ ਕਰ ਦੇਣੇ।
ਟੈਟ ਜਿਹਾ ਹੋਵੇ ਇੱਕਦਮ।
ਨਹੀਂ ਭੂਆ ਫੁੱਫੜ ਤੇ ਭੂਆ ਫੁੱਫੜ ਪਤਾ ਫਿਰ ਨਾ ਆਸਟ੍ਰੇਲੀਆ ਤੋਂ ਆਏ।
ਆਸਟ੍ਰੇਲੀਆ ਤੋਂ ਆਈ ਤਾਂ
ਆ ਫਿਰ ਜਗੀਰੋ ਭੂਆ
ਅੱਛਾ
ਤੇਰੀ ਜਗੀਰ
ਬਾਹਰ ਬੂਰ ਜਾਂਦੀ ਨਾਲੇ ਪਾਇਆ ਕਰੂ
ਅੱਛਾ, ਹਾਂ, ਲੈਟ ਸੂਟ।
ਹਾਂ ਪਾ ਲਿਆ ਕਰ ਹਾਂ, ਤੇ ਆ ਜਿੰਦਰ ਤੂੰ ਫਿਰ
ਅੱਜ ਸੁਣ ਦੇ।
ਭਾਜੀ ਦਾ।
ਆਹ ਆ ਦਿੱਲੀ ਵਾਲਾ ਰਹਿ ਗਏ। ਹਾਂ ਆਹ
ਨੀ ਭੈਣਾ, ਇੱਕ ਵੱਡਾ ਫੁੱਫੜ ਕੱਲਾ ਹੀ ਉਹ ਬੜਾ ਸ਼ਰਮ ਉਹਨੇ ਰੋਜ਼ ਹੀ ਆਖਿਆ ਕਰਨਾ, ਨਾਨੇ ਨੇ ਮੇਰਾ ਕੀ ਲਿਆਂਦਾ।
ਹਾਂ ਆਹੋ ਹੋਰ ਆਹੋ ਨਹੀਂ
ਉਹ ਵੇਖ ਕੇ ਦਊਗੀ ਆ ਪ੍ਰਗਟ
ਆਹੋ, ਤੇ ਹੋਰ ਕਿਹੜੇ ਕਿਹੜੇ ਲੈ ਗਏ ਉਹ ਵੀ ਦੱਸ ਦੇ ਮੈਨੂੰ।
ਨਾ ਪ੍ਰਗਟ ਦੇ ਤੇ ਆਏ ਨਹੀਂ ਇਹ ਤੇ ਸਰੀਕੇ ਭਾਈਚਾਰੇ ਦੇ ਖਿਲਾਰ
ਬੜਾ ਕਹਿੰਦਾ ਰਹਿ ਗਿਆ ਵੱਡਾ ਇੱਕ।
ਉਹ ਤਾਂ ਪ੍ਰਗਟ ਹੋਣਾ ਤੇ ਮੈਂ ਥੋੜੇ ਘੱਟ ਵੀ ਦੇ ਦੂੰ ਤੁਹਾਡਾ, ਮੈਨੂੰ ਕੁਛ ਨਹੀਂ ਕਹਿਣਾ।
ਇੱਕ ਫੁੱਫੜ ਵੱਡਾ।
ਦੋ ਤੇ ਆ ਨਾ ਮੇਰੇ,
ਹਾਂ, ਉਹਦੇ ਕੈਸ਼
ਹਾਂ,
ਜੇ ਤੇਰੇ ਜੇਠ ਜਠਾਣੀਆਂ ਰਹਿ ਗਏ ਉਹ ਫਿਰ ਕਹਿ।
ਹੀ ਲੈ ਲਾਂਗੇ, ਪੈਸੇ ਹੀ ਲੈ ਲਾਂਗੇ।
ਆਹੋ ਆਹੋ, ਜਠਾਣੀ।
ਹਾਂ, ਫੁੱਫੜ ਸੰਤੋਖ ਤੋਂ ਦਿੱਲੀ ਵਾਲੇ ਰਹਿ ਗਏ ਨਾ।
ਆਹੋ,
ਹਾਂ, ਕਿਹਦਾ ਵਾ?
ਆ ਦਿੱਲੀ ਵਾਲੇ
ਇਹ ਦਿੱਲੀ ਵਾਲੇ ਫੁੱਫੜ ਦੇ।
ਇਹ ਦਿੱਲੀ ਵਾਲੇ ਫੁੱਫੜ ਦਾ ਹੀ
ਹੈਂ?
ਲਿਆਏ ਤੁਸੀਂ ਕੱਚਾ ਜਿਹਾ, ਤਾਂ ਹੁਣ ਕੀ ਕਰੀਏ?
ਆ ਵੀਰੋ ਵੀਰੋ ਭੂਆ ਨੂੰ ਦੇ ਦੀ ਚੰਗਾ।
ਅੱਛਾ, ਵੀਰੋ ਦੀ ਨਾਂ ਨੂੰ ਦੇ ਦੀ।
ਹਾਂ, ਦੀ ਵੀਰੋ ਨੌਣ ਵਾ, ਉਹ ਵਰਤਦੀ ਆ ਨਾ ਫਿਰ ਆਪਣੇ ਬਰੋਬਰ ਤੇ ਤੇਰੇ ਨਾਲ ਹਨਾ, ਠੀਕ ਹੈ, ਉਹਨੇ ਕਦੀ ਵਿਤਕਰਾ ਨਹੀਂ ਪਾਇਆ।
ਹਾਂ, ਬਰੋਬਰ। ਤੇ ਹੋਰ ਤੇ ਨਹੀਂ ਵੇਖ ਥੋੜਾ ਪਾਉਣਾ।
ਹਾਂ, ਉਹਨਾਂ ਨਾਲ ਆਪਾਂ ਵਿਤਕਰਾ ਨਹੀਂ ਪਾਉਣਾ। ਹਾਂ,
ਆਹੋ,
ਤੇ ਆ ਮਨਜੀਤ ਕੌਰ ਪਤਾ ਨਹੀਂ ਲੱਗਦਾ ਕੀ ਕੀ ਖਰੀਦ ਲਿਆ, ਕਿੱਥੇ ਗਿਆ ਹੈ, ਬੜੀ ਖਰਾਬ।
ਇਹ ਇਹ ਪ੍ਰਗਟ ਨੂੰ ਦੇ ਦੀ।
ਪ੍ਰਗਟ ਪਾ ਲੂਗਾ ਫਿਰ।
ਨਹਾਉਣ ਲੱਗਾ ਹੀ ਪਾ ਦੂੰਗਾ।
ਆ ਸਵੇਰੇ ਨਵਾਉਣ ਲੱਗੀ, ਨਵਾਈ ਧਵਾਈ ਮਗਰੋਂ ਪਾ ਲਈ ਚੰਗਾ।
ਹਾਏ, ਚੰਗਾ।
ਹਾਂ, ਮਨਜੀਤ ਕੌਰ ਕਿੱਥੇ ਆ?
ਓਏ,
ਮਨਜੀਤ ਕੌਰ ਇੱਧਰ ਆ, ਇੱਥੇ ਬੈਠ। ਉਹ ਤਾਂ ਤੈਨੂੰ ਮੈਂ
ਹੱਟੀ ਉਹ ਪੀੜੀ ਲੈ ਲਓ।
ਦੱਸ।
ਪੈਸੇ ਤੇ ਤੈਨੂੰ ਮੈਂ ਬੜੇ ਹੀ ਦਿੱਤੇ ਸੀ, ਤੇ ਤੂੰ ਇਹ ਕੀ ਕੀਤਾ ਹੈ?
ਆਹੋ। ਹਾਂ,
ਆ ਹੁਣ ਤੇ ਉਹਦਾ ਪਰਿਵਾਰ ਅਜੇ ਬੜਾ ਹੀ ਰਹਿਣ ਦਿਆ ਵਾ।
ਤੇ ਮਹਿੰਗਾਈ ਬੜੀ ਸੀ ਤੇ ਪੈਸਿਆਂ ਦਾ ਬਣਨਾ
ਕੁੜੀਆਂ ਰਹਿੰਦੀਆਂ
ਆਹੋ ਕੁੜੀ,
ਕੀ ਉਹਨਿਆਂ ਦਾ? ਹੈਂ,
ਜਵਾਈ ਰਹਿੰਦੇ ਆ ਜੀ ਉਹਦੇ।
ਆਹੋ, ਨਾ ਤੂੰ ਕੋਈ ਉਹਦਾ ਕੱਛਾ ਨਾ ਕੋਈ ਬਲੈਨ
ਚੱਲ ਕੁੜੀਆਂ ਦਾ ਰਹਿਣ ਤੇ ਜਵਾਈਆਂ ਨੇ ਇੱਕ ਇੱਕ
ਤੇ ਮਹਿੰਗਾਈ ਬੜੀ ਸੀ ਤੇ ਬਣਨਾ ਕੀ ਉਹ ਦੇ ਦੇ ਤੇ ਨਹੀਂ।
ਤੇ ਬਾਨਾ ਕੀ ਉਹ ਤੇ ਮੈਂ ਬੜੇ ਚਿਰ ਹੋ ਗਿਆ ਤੁਹਾਡੇ ਤੋਂ ਠੇਕਾ ਨਹੀਂ ਲਿਆ, ਕੁਛ ਨਹੀਂ ਲਿਆ।
ਆਓ ਰਾਜਵੀਰ ਨੂੰ ਦੇ।
ਹਾਂ
ਆਹ ਕੁੜੀਆਂ ਨੂੰ ਰਹਿਣ ਦੇ, ਮੁੰਡਿਆਂ ਨੂੰ ਇੱਕ,
ਕੁੜੀਆਂ ਨੇ ਨੀ ਗੁੱਸਾ ਕਰਨਾ, ਜਵਾਈ ਰੁੱਸ ਜਾਣੇ, ਹੈਗਾ
ਆਹੋ,
ਜਵਾਈਆਂ ਨੂੰ ਇੱਕ ਇੱਕ ਕੱਛਾ ਦੇ ਦੇ।
ਦੇ ਦੂਏ।
ਇਹ ਤਰ੍ਹਾਂ ਨਹੀਂ ਕਰੀਦਾ। ਤੂੰ ਮੈਨੂੰ ਫਿਰ ਆ ਕੇ ਘਰ ਦੱਸ ਦੇ।
ਉਹ ਮੇਰੇ ਲਈ ਨਹੀਂ ਕੁਝ ਲੈਂਦਾ,
ਆ ਵੇ ਇਹਨਾਂ ਕੱਛਾ ਫੜਾ ਨਾਨਾ।
ਹਾਂ, ਤੂੰ ਮੈਨੂੰ ਆ ਕੇ ਦੱਸਦਾ ਨਾ ਵੀ
ਮੇਰੇ ਲਈ ਨਹੀਂ ਕੁਝ ਲੈਂਦਾ।
ਇਹਨੂੰ ਘੁੰਮੋ ਥੋੜਾ ਜਿਹਾ, ਦੇਖੋ ਨਾ, ਉਹ ਲਾਗੇ ਕਰ ਲਓ।
ਇੱਕ ਮਿੰਟ, ਪੀੜੀ ਸਿੱਧੀ ਹੋ ਕੇ ਬੈਠ ਸਿੱਧੀ।
ਆ ਸਿੱਧੇ ਕਰ ਦਿਓ ਮਾੜੀ ਜਿਹੀ।
ਪਰ ਤੇਰੀ ਭਰਜਾਈ ਆਪਾਂ ਹੁਣ ਤੂੰ ਉਹ ਨੀ ਤੈਨੂੰ ਪਤਾ ਤੇ ਹੈਗਾ ਤੇਰੀ ਭਰਜਾਈ ਨਾ ਖਰਾਬ ਆ ਹਨਾ, ਪੈਸਾ ਪੂਸੇ ਪਾਸੇ ਕਰ ਲੈਂਦੀ ਆ ਹਨਾ।
ਹਾਂ, ਹੂੰ।
ਉਹਨੇ ਪੈਸੇ ਰੱਖ ਲਏ ਤੇ ਫਿਰ ਮੈਨੂੰ ਹੁਣ ਜਿੰਨੇ ਕੁ ਬਣਾ ਤੇ ਮੈंने ਪੁੱਤ ਕਿਸੇ ਕੋਲ ਜ਼ਾਹਰ ਨਾ ਕਰੀ,
ਚੱਲ ਆ ਪਰ
ਭੈਣਾਂ ਨਹੀਂ ਪਾਊਗਾ।
ਜ਼ਾਹਰ ਨਾ ਕਰੀ, ਚੁੱਪ ਕਰਕੇ ਰੱਖ। ਹੁਣ ਤੇਰੇ ਤੇਰੇ ਜਵਾਈ ਨੇ ਗੁੱਸਾ ਕਰਨ ਚੰਗਾ।
ਆ ਪ੍ਰਾਹੁਣਿਆਂ ਦੇ ਕੱਢ ਕੇ ਦੇ ਹੁਣ।
ਹਾਂ, ਤੂੰ ਨਾ ਅੱਜ ਜਵਾਈਆਂ ਵਾਸਤੇ ਕੱਪੜੇ ਚੰਗੇ ਜਿਹੇ ਲਿਆ, ਚੱਲ ਦੇ ਦੇ।
ਬਾਕੀ ਕੈਸ਼ ਨਾ ਨਾ, ਬਾਕੀ ਪੈਸੇ ਦੇ ਦੀ ਤੇ ਆ ਕੱਛੇ ਜੇ ਦੇ ਇਹਨਾਂ ਦੇ ਜਵਾਈਆਂ।
ਦੇ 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 ਦੇ, ਕੋਈ ਨੀ।
ਅੱਛਾ
ਜਵਾਈ ਕੱਚਾ ਕੁੱਚਾ ਪਾ ਕੇ ਸਾਰ ਲੈਣਗੇ, ਦੇ ਤੂੰ।
ਨਹੀਂ ਆ ਨਾ
ਆ ਰਾਜਵੀਰ ਨੂੰ ਦੇ
ਨਾਲੇ ਮੋਹਰ ਆ ਜਾਣਾ।
ਰਾਜਵੀਰ ਜੀ, ਚੁੱਪ, ਆ ਰਾਜਵੀਰ ਜੀ ਮੈਨੂੰ ਦੇ ਦੀ ਚੰਗਾ।
ਆ ਮੋਹਰੀ ਲਾ ਬਾਹ ਤੇ ਪਾ
ਆਹੋ ਪਾ ਲਈ ਚੱਲ।
ਹੁਣ ਨਾਲ ਉੱਤੋਂ ਦੀ ਘੁਮਾ।
ਉਹ ਮਨਜੀਤ ਨੂੰ ਦੇ ਦੇ, ਉਹ ਤੇ ਰੁੱਸਿਆ ਵਾ, ਅੱਗੇ ਨਹੀਂ ਆਇਆ।
ਆਹ ਆ ਆਹੋ ਆ ਆ ਨਾ ਆ
ਇਹ ਸਿਰ ਤੇ ਪਾਉਣ ਵਾਲਾ ਵਾ,
ਇਹ ਸੁਮਨ ਨੂੰ, ਇਹ ਸੁਮਨ ਨੂੰ ਦੇ।
ਮਨਜੀਤ ਤੇਰਾ ਜਵਾਈ ਨਾ ਮਨਜੀਤ ਸਿੰਘ ਗੁੱਸੇ ਕੋਲ ਗਿਆ ਉਹ ਆ ਉਹਦਾ ਰੱਖ ਲਈ, ਦੇ ਦੀ ਚੰਗਾ।
ਉਹਨੂੰ ਲਿਆਉਣਾ ਕਿੱਥੇ ਆ?
ਆ ਮਨਜੀਤ ਸਿੰਘ ਦਾ, ਆ ਮਨਜੀਤ ਸਿੰਘ ਦਾ ਵਾ ਚੰਗਾ ਗੁੱਸਾ।
ਮਨਜੀਤ, ਮਨਜੀਤ, ਉਹ ਮਨਜੀਤ ਕਿੱਥੇ ਆ? ਹੋਠੀਆਂ ਵਾਲਾ
ਅੱਛਾ
ਨਹੀਂ, ਉਹ ਨਹੀਂ ਮਨਜੀਤ,
ਆਇਆ ਇੱਥੇ?
ਉਹ ਬਲਜੀਤ ਆ, ਆ ਬਲਜੀਤ ਨੂੰ ਦੇ ਦੇ।
ਉਹਦਾ ਨਾਂ ਕੀ ਆ?
ਕਿੱਥੇ ਆ ਉਹ?
ਆ ਬਲਜੀਤ ਦਾ, ਬਲਜੀਤ ਦਾ ਵੀ ਦੇ ਦੋ।
ਆਹੋ, ਉਹ ਕੱਪੜੇ ਆਏ ਮੰਗੇ ਆਏ, ਉਹਦੇ ਲੈਣ ਨਹੀਂ ਡਿਆ।
ਆ
ਆ ਬ-
ਕਿੱਥੇ ਆ?
ਆ ਬਲਜੀਤ ਸਿੰਘ ਕਿੱਥੇ ਆ?
ਆ ਬਲਜੀਤ ਸੂਹ ਦਾ
ਬਲਜੀਤ ਆ ਦਲਬੀਰ ਉਹਦਾ
ਆਵੇ ਕੁੜੀ ਉਹਦੀ।
ਬਹੁਤ ਜਵਾਨ ਆ ਆ, ਨਿੱਕੇ ਨਿੱਕੇ ਕੱਪੜੇ ਲਿਆ ਕੇ
ਆ ਉੱਠੀਆਂ ਵਾਲੇ ਬਲਜੀਤ ਦਾ।
ਆਪ
ਤੂੰ ਕਿਉਂ ਮੇਰੀ ਪੱਕੀ ਅੱਕੇ ਦੀ ਬਦਨਾਮੀ ਕਰਨ ਡਈ ਆ?
ਆ ਆ ਲਿਆਈ ਬਾਪੂ, ਕੀ ਕਰਦੀ ਨੀ ਧੀਏ, ਚੁੱਪ ਕਰਕੇ ਪਿੱਛਾ ਕਰਕੇ ਭਰਜਾਈਆਂ ਤੁਹਾਡੀਆਂ ਇਹੋ ਜਿਹੀਆਂ, ਹੁਣ ਕੀ ਕਰਾਂ ਹੈ?
ਇੱਧਰ ਵੇਖ ਤੇ ਭੈਣੇ, ਤੈਨੂੰ ਨਹੀਂ ਪਤਾ, ਇੱਕ ਕੁਲਦੀਪ ਉਹਦਾ ਪ- ਨਾਲੇ ਜ- ਉਹਨਾਂ ਦਾ ਜਵਾਈ ਤੇਰਾ, ਉਹਨੂੰ ਤੂੰ ਛੱਡਤਾ ਹੈ, ਲਾਗੇ ਇੱਕ ਧੀ ਨੂੰ ਛੱਡਤਾ
ਹੁਣ ਇੱਕ ਰਹਿ ਗਿਆ ਉੱਠੀਆਂ ਵਾਲਾ, ਆ ਰਹਿ ਗਿਆ।
ਉਹ ਪੁੱਤ ਮੈਂ ਤੁਹਾਨੂੰ ਸਾਰਿਆਂ ਨੂੰ ਆਨਾ
ਹੈ।
ਮੈਂ ਤਾਂ ਦਲਬੀਰੋ ਤਾਂ ਪੂਰੇ ਨਹੀਂ ਹੋਏ, ਤੈਨੂੰ ਕਿੱਥੋਂ ਦੇ?
ਵਾ, ਤੁਹਾਡੀਆਂ ਪਾਂਦੀਆਂ ਪਈਆਂ ਤੇਲ ਤੇ ਉਹ ਫਿਰ ਪੈਸੇ ਪੂਸੇ ਲੈ ਗਈਆਂ, ਮੈਨੂੰ ਤਾਂ ਨਾ ਕੋਈ ਨੀ ਬਣਾ ਕੇ ਟੋਕਰੀ ਚਾਹੇ ਬਾਪੂ ਦੇ ਆ, ਮੈਂ ਦੇਣ ਆ ਗਿਆ।
ਦਲਬੀਰੋ ਦਾ ਸਰੀਕਾ ਭਾਈਚਾਰਾ ਲਾਏ, ਧੀ ਜਵਾਈ ਲਾਏ, ਉਹਦੀ ਭੈਣ ਤੂੰ ਛੱਡਤੀ ਆ। ਹਾਏ ਹਾਏ, ਇਹ ਤਾਂ ਸੋਚ।
ਅਜੇ ਤਾਂ ਧੀ ਜਵਾਈ ਰਹਿੰਦਾ।
ਕੋਈ ਨੀ ਪੁੱਤ, ਅਗਲੇ ਠੇਕੇ ਚ ਤੈਨੂੰ ਵੀ ਦੇ ਦੂੰਗੀ ਚੰਗਾ।
ਆ ਆ ਇੱਕ ਹੈਗਾ।
ਹਾਂ ਆ ਮਨਜੀਤ ਸਿੰਘ ਦਾ ਨਾ, ਤੇ ਆ ਜਿਹੜਾ ਜਰਮਨ ਵਾਲਾ ਵਾ ਉਹਦਾ ਵਾ। ਆਹੋ
ਆ ਆ ਜਿਹੜੀ ਭੋਲੀ, ਉਹਨੂੰ ਦੇ ਦੇ।
ਇਹ ਭੋਲੀ ਨੂੰ ਦੇ ਦੇ ਵਾਲਾ, ਤੂੰ ਰੁਮਾਲ ਨਾਲ ਨੱਕ ਨੂੰ ਪੂੰਝ ਲਿਆ ਕਰੀ ਚੰਗਾ।
ਰੁਪਿੰਦਰ ਵਿਚਾਰੇ ਦੀ ਹੈ ਨਹੀਂ।
ਵੇਗਲ ਕੇ ਤੇ ਏਡੇ ਖਰਾਬ ਕਿਤੇ ਚਾਹ ਨੀ ਘੁੱਟ ਪਿਆਈ ਚੰਗਾ ਜੀ। ਆ ਜੀ ਹਾਂ
ਹਾਂ ਨੀ ਭੈਣਾ ਲੈਣੇ ਆ, ਲੈ ਲੈ ਆਪਣੇ ਕੱਪੜੇ।
ਚਾਹ ਓੜਿਆ ਡੋੜ ਪਾਣੀ ਜਾਵਿਓ, ਆ ਗਈ ਚਾਹ ਦੀ ਟੋਟ ਪੈਣ ਜਾਵਿਓ,
ਟੋਟ
ਜਾਵਿਓ, ਆ ਗਈ ਚਾਹ ਦੀ ਟੋਕਰੀ। ਮੈਂ ਮਨਜੀਤ ਦੀ ਦੇਣੀ ਕਿਸੇ ਨੂੰ।
ਚਾਹ ਘਰ ਵਾਲਿਓ, ਲੈ ਆਓ ਚਾਹ ਹੁਣ।
ਆਹੋ ਆਹੋ ਲੈ ਉਹ ਤਾਂ ਇੱਥੇ ਪਾ ਕੇ ਲੈ ਜਾ ਗੁੱਡੀ,
ਨੱਚ ਤੇ ਲਾ ਆ, ਦਸ ਪੰਦਰਾਂ ਮਿੰਟ ਤੁਸੀਂ ਉਤਰਾ ਹੀ ਕੱਢਤੇ ਆ।
ਸਾਰੇ ਪਾ ਦੋ ਉਹਨਾਂ ਨੂੰ।
ਲੈ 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 ਤੂੰ
ਜੀ ਤੇ ਪਾਣੀ ਘੁੱਟ ਪਿਆ।
ਆ ਮਾਈਕ ਦੇ ਦਿਓ, ਮਾਈਕ
ਲੈ ਲਓ ਜੀ। ਕਿਸ ਤਰ੍ਹਾਂ ਲਾਈਦਾ?
ਇੱਦਾਂ ਇੱਦਾਂ ਪੁੱਟ ਦੋ।
ਤੇ ਲੀੜੇ ਪੂਰੇ ਹੀ ਆ ਟੋਕਾ ਕਰਦੇ।
ਇਹ ਤੁਸੀਂ ਦੇਖਿਆ ਜੀ, ਹੁਣੇ ਹੁਣੇ ਨਾਨਾ ਜੀ ਆਏ ਸੀਗੇ ਵਿਆਹ ਵਾਲੇ ਮੁੰਡੇ ਦੇ ਕੱਪੜੇ ਲੈ ਕੇ। ਇਹੀ ਰੌਣਕਾਂ ਨੇ ਜਿਹੜੀਆਂ ਵਿਆਹਾਂ ਤੇ ਲੱਗਦੀਆਂ ਨੇ। ਪਹਿਲਾਂ ਜ਼ਿਆਦੀਆਂ ਲੱਗਦੀਆਂ ਸੀ, ਹੁਣ ਕੁਝ ਘਟ ਗਈਆਂ ਨੇ, ਪਰ ਕੁਝ ਪਿੰਡਾਂ 'ਚ ਹੱਲੇ ਵੀ ਇਹ ਰਿਵਾਜ਼ ਹੈ। ਇਹ ਮਜ਼ਾਕ ਔਰ ਸਿੱਠਣੀਆਂ, ਤਾਨੇ ਮਿਹਣੇ, ਹਾਸਾ ਮਜ਼ਾਕ, ਇਹ ਚੱਲਦਾ ਹੀ ਰਹਿੰਦਾ ਗਿੱਧੇ ਦੇ ਵਿੱਚ। ਇਹ ਸਾਡਾ ਸੱਭਿਆਚਾਰ ਦਾ ਹਿੱਸਾ ਹੈ ਜੀ। ਔਰ ਬੰਦ ਕਰਨ ਨੂੰ ਦਿਲ ਤੇ ਨਹੀਂ ਕਰ ਰਿਹਾ, ਪਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਹੋ ਸਕੇ ਤੁਹਾਨੂੰ ਦਿਖਾਈਏ। ਫਿਰ ਮਿਲਾਂਗੇ।